ਹੋ ਸ਼ਿਵਾਹੀ ਗਰੂ ਸਾਹਿਬ ਜੀ ਪਾਛੇ ਦੱਸ ਕਬਿਓ ਬਾਣਜ ਬੇਨਤੀ ਟੋਪਈ ਹਮਰੀ ਖਰੋਹ ਹਾਜ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨ ਮੰਨ ਰਹੇ ਹਮਾਰਾ ਆਖ ਨਾ ਜਾਣ ਕਰੋ ਪ੍ਰਤਪਾਰਾ ਹਮਰਾ ਦੁਸ਼ਟ ਸਵਾਦ ਮੰਗਾਵੋ ਆਪ ਹਾਜ ਮਹ ਬਚਾਵੋ ਸੁਖੀ ਵਸੈ ਮੋਰ ਪਰਿਵਾਰਾ ਸੇਵਕ ਸਿਖਸਬਾ ਕਰਤਾਰ ਮੋਰ ਰਛਾ ਨਿਰਕਾਰ ਦੇ ਖਰੀਏ ਸਭ ਅਰਣ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭੈਣ ਕੇ ਰਹੇ ਪਿਆਸਾ ਸਮਾਸ਼ਰ ਹੋਵਨਾ ਧਿਆਉ ਜੋ ਵਰਚਾਹੋ ਸਤਿਮ ਤੇ ਪਾਉ ਸੇਵਕਾ ਸੁਖ ਹਮਾਰੇ ਤਾਰੀ ਹੈ ਚੁਣ ਚੁਹਤ ਹਮਾਰੇ ਮਾਰੀ ਹੈ ਆਪਾ ਦੈਉ ਜੋ ਹਰੀ ਅਮਰ ਕਾਲ ਕਾ ਦਾਖ ਨਵਰੀ ਹੈ ਹੋ ਜੋ ਸਦਾ ਹਮਾਰੇ ਬੱਚਾ ਸ੍ਰੀ ਦੂਜੇ ਹਰੀ ਹੋ ਰਖਾ ਰੱਖ ਲਿਓ ਰੱਖਣ ਹਾਰੇ ਸਾਹਿਬ ਸੁਮ ਸਹਾਏ ਪਿਆਰੀ ਦੀਨ ਬੰਧ ਹਰਿ ਉਸਤਮ ਕੇ ਹੰਤਾ ਤਮਹ ਪੂਰੀ ਚਤੋ ਦਸ਼ਕੰਤਾ ਖਾਲ ਪਾਇ ਬ੍ਰਹਮਾ ਬਖਤਰਾ ਖਾਲ ਪਾਇ ਸੁਭਜ ਉਸਤਰਾ ਕਾਲ ਬੈਖਨ ਸੁਮਰਗਾਸਾ ਸਲਖਾਲ ਖਗਿਆ ਤੁਮਸਾ ਜਵਨਕਾ ਸ਼ਿਵ ਸੰਗੀ ਹੋ ਜਵਨਕਾਲ ਹਜੋਗੀ ਸੁਖੀਓ ਬੇਦਰਾ ਬ੍ਰਹਮਾ ਜੋਤੀਓ ਜਵਨਕਾਸ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਸ ਜੁਗਤ ਮਨਾਇਓ ਦੇਵਦਾ ਜਿਸਨੁ ਉਪਜਾਇਓ ਆਦਮ ਤਿੱਕੇ ਉਤਾਰਾ ਸੋਈ ਗਰੋ ਸਮਝੋ ਹਮਾਰਾ ਨਮਸਕਾਰ ਸਹੀ ਕੋ ਹਮਾਰੇ ਸਲਵਜਾ ਜਨੇ ਆਪ ਸਵਾਰੀ ਸ਼ਿਵ ਕਨ ਗੋ ਸਾ ਗੁਣ ਸੁਖ ਦਿਯੋ ਸਤਰਨ ਕੋ ਪਨ ਮੋ ਬਦ ਕੀਓ ਖੜਕੜਗੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਬਚਾਨਤ ਚਿੱਟੀ ਤੈ ਹੁਣ ਚਰਿਆ ਸੋਡਾ ਸਭ ਪ੍ਰੇਰਪਾ ਦਸ਼ਕਾ ਫੂਲਾ ਸੰਤਨ ਦੁਖ ਪਾਇਰੇ ਰੁਖੀ ਸੁਖ ਪਾਇਏ ਸਾਧਨ ਕੀ ਸੁਖੀ ਏਕੇ ਕੀ ਪੀਰ ਬਚਾਨੈ ਘਟ ਘਟ ਕੀ ਵਣ ਵਰ ਕੀ ਜਾਣੈ ਜਬ ਦੁਖ ਰਖ ਕਰਾਂ ਕਰਤਾਰਾ ਪ੍ਰਜਾ ਤਰਤ ਤਵ ਦੇਹੀ ਅਪਾਰਾ ਜਬ ਆਹਰ ਕਰਤ ਹੂੰ ਗਭਹੂੰ ਤੁਮ ਮੈਂ ਮਿਲਤ ਰਹਿਤਾ ਸਭ ਹੂੰ ਜਿਤੇ ਬਦਨਾ ਸ੍ਰਿ ਸਵਤਾਰੈ ਆਪ ਆਪਨੀ ਵਜੂਚਾਰੇ ਸੰਸਾਰਹੀ ਤਰਹਿ ਤਨ ਰਾਲਮ ਜਾਣਦੇ ਵੇਨ ਭੇਰੇ ਹਰਿ ਆਲਮ ਨਿਰੰਕਾਰ ਨਿਰਮਨ ਕਰਨ ਲੰਭ ਹਾਰਨੀ ਅਨਾਰਿਆ ਸੰਭਹ ਧਾਖੋਰ ਚਾਤ ਭੇਦਾ ਜਾ ਕੋ ਭੇਨਾ ਪਾਉ ਚੇਦਾ ਧਾਖੋਰ ਬਹਨਮਾਨ ਚੋ ਮਹਾਮੁਰਗਹ ਵੇਨਾ ਜਾਣਤ ਮਹਾਦੇਵ ਕਹੈ ਸਦਾ ਸ਼ਿਵ ਨਿਰੰਕਾਰ ਕਾ ਜਨਤ ਨਾ ਪਿਵ ਆਪਾ ਮੇ ਉਦਹ ਰੇਤੀ ਵਰਨਤਾ ਪਿੰਨ ਬਿੰਦੂ ਹੈ ਰੇਤੀ ਤੁਮਰਾਲ ਹਾ ਨਾ ਜਾਇ ਬਸਾਰਾ ਕਹੈ ਵਿਸਦਾ ਸੁਨ ਸੰਸਾਰਾਇ ਕੈ ਰੂਪੇਨੁ ਸਰੂਪਾ ਰੰਗਿਉ ਰਾਖੀ ਰੂਪਾ ਹੰਡਾ ਜੇ ਰਸੈ ਤੈ ਗਿਨੀ ਅਪੇਖਾਨ ਬਹੋ ਰਾ ਜੀਨੀ ਕਹਾ ਹੋ ਰਾਜਾ ਹੈ ਬਿਠਾ ਕਾ ਸੁਣ ਪ੍ਰਸ਼ੰਸ ਕਰੇ ਸਿਠਾ ਸਿਗਰੇ ਸ੍ਰਿਸ਼ਟਿ ਵਿਖਾਇ ਚੰਭਵ ਆਜੁਗਾਰ ਸੁ ਸੰਭਵ ਹਰਛ ਮੇਰੀ ਨਮਖਰੋ ਸੁਖ ਬਾਰੈ ਸਖਿਂਗਰੋ ਨੁਸ਼ਟਾ ਜਿਤੇ ਅਠਵਤ ਦਬਾਤਾ ਸਗਲ ਮਲੇਸ਼ ਕਰਹੁ ਰਣ ਘਤਾ ਜੇ ਆਦੋਤਾ ਸਭਨੇ ਪਰੇ ਤਨ ਕੈ ਦੁਸ਼ਟੁ ਹੈ ਮਰੀੁਰਖਾ ਜੋਨ ਪੰਗ ਬੁਲੇ ਤਿਹਾਰੇ ਤਨ ਕੈ ਤੁ ਸੰਕਟ ਸਭ ਤਾਰੇ ਜੋ ਖਲ ਕੋ ਇਕ ਬਾਦਿ ਹਾਏ ਹੈ ਧਾਕੇ ਗਾਲ ਨਿਕਨ ਹੈ ਰਛਾ ਹੋਏ ਤਾਹੇ ਸੰਕਾਲਾ ਦੁਸ਼ਟ ਅਰਸ਼ਟ ਨ ਦਰਸਤ ਕਾਲਾ ਕਿਰਪਾ ਦੁਸ਼ਟਮ ਜਾਣਹਿ ਰਹੁ ਧਾਕੇ ਤਾਸਨ ਸਮੋਹ ਰਹੁ ਰਜਾ ਸਦ ਕਰਮੋ ਸਭ ਹੋਈ ਦੁਸ਼ਚਾਸ ਗੈ ਨਾ ਕੋਈ ਏਕ ਬਾਦਿ ਦੁਆਸਮਹਾਰਾ ਖਾਲ ਬਾਂਜ ਤਾਹੇ ਉਭਾਰਾ ਜਨਨਾ ਦਰਖਾ ਦਾਤ ਦਵਸ ਦੋ ਤੇ ਰਹਾ ਖੜਾ ਖੇਤ ਮੈਂ ਸੰਦੇਹਾਰੀ ਆਪਹਾ ਜਿਲੇ ਹੋਵਾਰੀ ਸਰਬ ਤੁਨੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਹਾਲ ਸਾਹਿਬ ਜਿੱਕੀ ਹਤੇ